ਕਲਕੱਤਾ ਤੋਂ ਬਾਅਦ ਹੁਣ ਬਿਹਾਰ ਦਾ ਮੁਜ਼ੱਫਰਪੁਰ ਸੁਰਖੀਆਂ ਦੇ ਵਿੱਚ ਹੈ। ਮੁਜ਼ੱਫਰਪੁਰ ਦੇ ਵਿੱਚ ਕਥਿਤ ਗੈਂਗ ਰੇ/ਪ ਤੋਂ ਬਾਅਦ ਦਲਿਤ ਲੜਕੀ ਦੀ ਹੱਤਿਆ ਦਾ ਮਾਮਲਾ ਤੂਲ ਫੜ ਰਿਹਾ ਹੈ। ਮਹਾਦਲਿਤ ਭਾਈਚਾਰੇ ਨਾਲ ਸੰਬੰਧਿਤ ਪੰਦਰਾਂ ਸਾਲਾ ਪੀੜਤ ਲੜਕੀ ਦੀ ਲਾਸ਼ ਬਾਰਾਂ ਅਗਸਤ ਨੂੰ ਉਸੇ ਦੇ ਹੀ ਪਿੰਡ ਦੇ ਇੱਕ ਚੌਰ ਦੇ ਵਿੱਚ ਨੰਗੀ ਹਾਲਤ ਵਿੱਚ ਮਿਲੀ ਸੀ। ਚੌਰ ਯਾਨੀ ਕਿ ਇੱਕ ਨੀਵੀਂ ਜ਼ਮੀਨ ਜਿੱਥੇ ਪਾਣੀ ਇਕੱਠਾ ਹੁੰਦਾ ਹੋਵੇ। ਇਸ ਮਾਮਲੇ 'ਚ ਪੀੜਤ ਪਰਿਵਾਰ ਨੇ ਅਗਵਾ, ਗੈਂਗ ਰੇ/ਪ ਅਤੇ ਕਤਲ ਦਾ ਮਾਮਲਾ ਦਰਜ ਕਰਵਾਇਆ। ਪਰਿਵਾਰ ਦੇ ਬਿਆਨਾਂ ਦੇ ਆਧਾਰ ਉੱਤੇ ਨਾਮਜ਼ਦ ਮੁਲਜ਼ਮਾਂ ਅਤੇ ਪੰਜ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਕੇਸ ਦਰਜ ਕੀਤਾ ਗਿਆ। ਪੁਲਿਸ ਨੇ ਇਸ ਮਾਮਲੇ ਵਿੱਚ ਹੁਣ ਤੱਕ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ। ਮੁਜ਼ੱਫਰਪੁਰ ਪੁਲਿਸ ਨੇ ਸ਼ਨੀਵਾਰ ਨੂੰ ਇਸ ਮਾਮਲੇ 'ਚ ਨਾਮਜ਼ਦ ਦੋਸ਼ੀ ਸੰਜੇ ਰਾਏ ਦੇ ਘਰ ਨੂੰ ਅਟੈਚ ਕੀਤਾ ਅਤੇ ਜ਼ਬਤ ਕਰ ਲਿਆ। ਇਸ ਮਾਮਲੇ ਨੇ ਰਫ਼ਤਾਰ ਫੜਨ ਤੋਂ ਬਾਅਦ ਜੇਡੀਯੂ ਦੀ ਤਰਜਮਾਨ ਅੰਜੁਮ ਆਰਾ ਨੇ ਸਾਰੇ ਦੋਸ਼ੀਆਂ ਦੀ ਜਲਦੀ ਗ੍ਰਿਫਤਾਰੀ ਦੀ ਗੱਲ ਕੀਤੀ। ਉੱਥੇ ਹੀ ਵਿਰੋਧੀ ਧਿਰ ਦੇ ਨੇਤਾ ਤੇਜਸਵੀ ਯਾਦਵ ਨੇ ਨਿਤੀਸ਼ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਤੇ ਕਿਹਾ ਕਿ ਅਪਰਾਧੀਆਂ ਦਾ ਮਨੋਬਲ ਲਗਾਤਾਰ ਵਧ ਰਿਹਾ। ਬੀਐਸਪੀ ਮੁਖੀ ਮਾਇਆਵਤੀ ਨੇ ਵੀ ਇਸ ਮਾਮਲੇ ਵਿੱਚ ਦਲਿਤ ਲੜਕੀ ਦੇ ਲਈ ਇਨਸਾਫ ਦੀ ਮੰਗ ਕੀਤੀ ਹੈ। ਆਖਿਰ ਕੀ ਹੈ ਪੂਰਾ ਮਾਮਲਾ? ਇਸ ਮਾਮਲੇ ਵਿੱਚ ਇਸ ਵੇਲੇ ਚਰਚਾ ਕਾਫੀ ਛਿੜੀ ਹੋਈ ਹੈ ਤੇ ਮੁਜ਼ੱਫਰਪੁਰ ਪੁਲਿਸ ਨੇ ਇਸ ਘਟਨਾ ਦੀ ਜਾਂਚ ਦੇ ਲਈ ਇੱਕ ਐਸਆਈਟੀ ਬਣਾਈ ਹੈ। ਇਹ ਟੀਮ ਸਰਾਇਆ ਉਪਮੰਡਲ ਪੁਲਿਸ ਅਧਿਕਾਰੀ ਕੁਮਾਰ ਚੰਦਨ ਦੀ ਅਗਵਾਈ ਦੇ ਵਿੱਚ ਬਣਾਈ ਗਈ ਹੈ। ਜੇ ਸੋਚੀਏ ਕਿ ਇਸ ਘਟਨਾ ਨੂੰ ਕਿਵੇਂ ਅੰਜਾਮ ਦਿੱਤਾ ਗਿਆ, ਤਾਂ ਅਧਿਕਾਰੀ ਕੁਮਾਰ ਚੰਦਨ ਦੇ ਅਨੁਸਾਰ ਇਸ ਘਟਨਾ ਵਿੱਚ ਇੱਕ ਤਿੱਖੇ ਹਥਿਆਰ ਵਜੋਂ ਇੱਕ ਖੋਪਰੀ ਦੀ ਵਰਤੋਂ ਕੀਤੀ ਗਈ, ਜੋ ਲਾਸ਼ ਮਿਲਣ ਤੋਂ ਤੁਰੰਤ ਬਾਅਦ ਮੁਲਜ਼ਮ ਦੇ ਘਰੋਂ ਬਰਾਮਦ ਕੀਤੀ ਗਈ ਸੀ। ਇਸ ਉੱਤੇ ਮਿਲੇ ਖੂਨ ਦੇ ਧੱਬੇ ਅਤੇ ਐਫਐਸਐਲ ਦੀ ਜਾਂਚ ਵਿੱਚ ਮ੍ਰਿਤਕ ਦਾ ਖੂਨ ਮੇਲ ਖਾਂਦਾ ਹੈ। ਇਸ ਮਾਮਲੇ 'ਚ ਮਿਥਿਲੇਸ਼ ਯਾਦਵ ਨਾਂ ਦੇ ਵਿਅਕਤੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜਿਸ ਨੇ ਨਾਮਜ਼ਦ ਦੋਸ਼ੀ ਸੰਜੇ ਰਾਏ ਨੂੰ ਭੱਜਣ ਵਿੱਚ ਮਦਦ ਕੀਤੀ ਹੈ। ਐਸਐਸਪੀ ਮੁਜ਼ੱਫਰਪੁਰ ਰਾਕੇਸ਼ ਕੁਮਾਰ ਦਾ ਕਹਿਣਾ ਹੈ ਕਿ ਲੜਕੀ ਦੇ ਸਰੀਰ ਉੱਤੇ ਤਿੰਨ ਥਾਵਾਂ ਉੱਤੇ ਸੱਟਾਂ ਦੇ ਨਿਸ਼ਾਨ ਸੀ, ਸਿਰ, ਗਰਦਨ ਅਤੇ ਹੱਥਾਂ ਦੇ ਉੱਤੇ। ਐਸਕੇਐਮਸੀਐਚ ਦੀ ਲੈਬੋਰੇਟਰੀ ਰਿਪੋਰਟ ਦੇ ਵਿੱਚ ਬੱਚੀ ਨਾਲ ਬਲਾਤਕਾਰ ਦੀ ਪੁਸ਼ਟੀ ਨਹੀਂ ਹੋਈ ਹੈ। ਐਸਕੇਐਮਸੀਐਚ ਮੁਜ਼ੱਫਰਪੁਰ ਦਾ ਸਭ ਤੋਂ ਵੱਡਾ ਸਰਕਾਰੀ ਹਸਪਤਾਲ ਹੈ। ਹੁਣ ਜੇ ਪੀੜਤ ਪਰਿਵਾਰ ਦੀ ਗੱਲ ਕਰੀਏ ਤਾਂ ਮੁਜ਼ੱਫਰਪੁਰ ਦੇ ਇੱਕ ਪਿੰਡ ਦੇ ਵਿੱਚ ਕੱਚੇ ਘਰ ਨੂੰ ਧੁੱਪ ਤੋਂ ਬਚਾਉਣ ਲਈ ਇੱਕ ਤਰਪਾਲ ਬੰਨ੍ਹ ਦਿੱਤੀ ਗਈ ਹੈ ਅਤੇ ਪਲਾਸਟਿਕ ਦੀਆਂ ਤੀਹ ਕੁਰਸੀਆਂ ਰੱਖੀਆਂ ਗਈਆਂ ਨੇ। ਬਿਹਾਰ ਪੁਲਿਸ ਨੇ ਤਿੰਨ ਪੁਲਿਸ ਮੁਲਾਜ਼ਮ ਇੱਥੇ ਬੈਠੇ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਚਾਰ ਦਿਨਾਂ ਤੋਂ ਡਿਊਟੀ ਉੱਤੇ ਨੇ ਤਾਂ ਜੋ ਪੀੜਤ ਪਰਿਵਾਰ ਨੂੰ ਕੋਈ ਧਮਕਾ ਨਾ ਦੇਵੇ। ਇਹਨਾਂ ਦੇ ਨਾਲ ਹੀ ਭੀਮ ਆਰਮੀ ਦੇ ਕੁਝ ਮੈਂਬਰ ਵੀ ਸ਼ਾਮਲ ਨੇ, ਜੋ ਲਗਾਤਾਰ ਮੀਡੀਆ ਨੂੰ ਘਟਨਾ ਦੀ ਜਾਣਕਾਰੀ ਦੇ ਰਹੇ ਨੇ। ਪੀੜਤ ਪਰਿਵਾਰ ਦੇ ਘਰ ਵਿੱਚ ਚਲਾਉਣ ਦੀ ਜ਼ਿੰਮੇਵਾਰੀ ਮ੍ਰਿਤਕ ਦੀ ਮਾਂ ਦੀ ਹੈ। ਜਦ ਕਿ ਪਿਤਾ ਦੀ ਸਿਹਤ ਇੰਨੀ ਠੀਕ ਨਹੀਂ ਹੈ ਜਾਂ ਕਹਿ ਲਈਏ ਕਿ ਖਰਾਬ ਬਣੀ ਹੋਈ ਹੈ, ਉਹ ਘਟਨਾ ਤੋਂ ਬਾਅਦ ਬੇਹੋਸ਼ੀ ਦੀ ਹਾਲਤ ਵਿੱਚ ਹੈ। ਮਾਂ ਦਾ ਦੋਸ਼ ਹੈ, ਰਾਤ ਬਾਰਾਂ ਵਜੇ ਤੋਂ ਬਾਅਦ ਪੰਜ ਵਿਅਕਤੀ ਮੂੰਹ ਤੇ ਕੱਪੜਾ ਬੰਨ੍ਹ ਕੇ ਉਹਨਾਂ ਦੇ ਘਰ ਦਾਖਲ ਹੋਏ ਤੇ ਉਹਦੀ ਬੇਟੀ ਨੂੰ ਅੱਧ ਸੁੱਤੀ ਜਿਹੜੇ ਵਿੱਚ ਵਿਚਾਲੇ ਪਈ ਸੀ ਤੇ ਉਹਨੂੰ ਚੁੱਕ ਲਿਆ ਤੇ ਚਾਕੂ ਨਾਲ ਡਰਾਇਆ, ਧਮਕਾਇਆ ਤੇ ਇਸ ਦੌਰਾਨ ਪਿੰਡ ਦਾ ਸੰਜੇ ਰਾਏ ਸੀ ਜੋ ਮੇਰੀ ਧੀ ਨਾਲ ਵਿਆਹ ਕਰਨਾ ਚਾਹੁੰਦਾ ਸੀ, ਇਹ ਮਾਂ ਦੇ ਦੋਸ਼ ਲਗਾਏ ਗਏ ਨੇ। ਪੀੜਤਾ ਦੀ ਮਾਂ ਦੇ ਅਨੁਸਾਰ ਇਸ ਤੋਂ ਬਾਅਦ ਉਹ ਕਹਿੰਦੇ ਵੀ ਅਸੀਂ ਅਲਾਰਮ ਵਜਾਇਆ ਤੇ ਪਿੰਡ ਦੇ ਲੋਕ ਇਕੱਠੇ ਹੋ ਗਏ।
ਅਸੀਂ ਇੱਕ ਘੰਟੇ ਤੱਕ ਕਹਿੰਦੇ ਉਹਨਾਂ ਦੀ ਭਾਲ ਕਰਦੇ ਰਹੇ, ਜਦੋਂ ਸਾਨੂੰ ਲੜਕੀ ਨਹੀਂ ਮਿਲੀ ਤਾਂ ਅਸੀਂ ਘਰ ਵਾਪਸ ਆ ਗਏ। ਸਵੇਰੇ ਅਲਾਰਮ ਵੱਜਿਆ ਕਿ ਕੁੜੀ ਚੌਰ ਦੇ ਵਿੱਚ ਮਰੀ ਪਈ ਸੀ। ਜਦੋਂ ਜਾ ਕੇ ਕਹਿੰਦੀ ਮੈਂ ਦੇਖਿਆ ਤਾਂ ਕੁੜੀ ਦਾ ਨੀਲਾ ਫਰਾਕ ਤੇ ਪਜਾਮਾ ਚੌਰ ਦੇ ਬਾਹਰ ਪਿਆ ਸੀ। ਹੁਣ ਮੁਲਜ਼ਮ ਦਾ ਕੀ ਬਣਿਆ ਤੇ ਮੁਲਜ਼ਮ ਕਿੱਥੇ ਹੈ? ਮ੍ਰਿਤਕ ਦੇ ਇੱਕ ਰਿਸ਼ਤੇਦਾਰ ਨੇ ਦਾਅਵਾ ਕੀਤਾ ਕਿ ਉਸ ਦੇ ਸਰੀਰ ਉੱਤੇ ਥਾਂ-ਥਾਂ ਤੇ ਕੱਟ ਸਨ। ਹਾਲਾਂਕਿ ਪੁਲਿਸ ਦੇ ਬਿਆਨ ਮੁਤਾਬਕ ਪੋਸਟਮਾਰਟਮ ਰਿਪੋਰਟ ਦੇ ਵਿੱਚ ਲੜਕੀ ਦੇ ਸਰੀਰ ਉੱਤੇ ਤਿੰਨ ਥਾਵਾਂ ਉੱਤੇ ਸੱਟਾਂ ਦੇ ਨਿਸ਼ਾਨ ਹੋਣ ਦੀ ਪੁਸ਼ਟੀ ਹੋਈ ਹੈ। ਮੁਲਜ਼ਮ ਸੰਜੇ ਰਾਏ ਦੀ ਉਮਰ ਕਰੀਬ ਪੰਤਾਲੀ ਸਾਲ ਹੈ। ਉਹ ਲਾਗਲੇ ਪਿੰਡ ਵਿੱਚ ਰਹਿੰਦਾ ਹੈ ਤੇ ਉਸ ਦੀ ਪਹਿਲੀ ਪਤਨੀ ਦੀ ਮੌਤ ਹੋ ਚੁੱਕੀ ਹੈ ਅਤੇ ਉਸ ਦੇ ਤਿੰਨ ਬੱਚੇ ਨੇ। ਦੋਸ਼ੀ ਸੰਜੇ ਰਾਏ ਅਤੇ ਉਸ ਦਾ ਪਰਿਵਾਰ ਘਟਨਾ ਵਾਲੇ ਦਿਨ ਤੋਂ ਹੀ ਫਰਾਰ ਹੈ। ਉਸ ਦਾ ਘਰ ਖੁੱਲ੍ਹਾ ਹੈ, ਯਾਨੀ ਪੂਰੇ ਘਰ ਦੇ ਕਿਸੇ ਦਰਵਾਜ਼ੇ ਉੱਤੇ ਕੋਈ ਤਾਲਾ ਨਹੀਂ ਹੈ। ਪੀੜਤਾ ਦੀ ਮਾਂ ਨੇ ਦੋਸ਼ ਲਾਇਆ ਕਿ ਕੁਝ ਮਹੀਨੇ ਪਹਿਲਾਂ ਉਸ ਉਸ ਨੇ ਯਾਨੀ ਕਿ ਸੰਜੇ ਰਾਏ ਨੇ ਉਸ ਨੂੰ ਰੋਕ ਕੇ ਸੜਕ ਦੇ ਉੱਤੇ ਰੋਕਿਆ ਤੇ ਆਪਣੀ ਧੀ ਦਾ ਵਿਆਹ ਉਹਦੇ ਨਾਲ ਕਰਨ ਲਈ ਕਿਹਾ, ਪਰ ਪੀੜਤ ਲੜਕੀ ਜੋ ਕਿ ਹੁਣ ਇਸ ਵੇਲੇ ਮ੍ਰਿਤਕ ਹੈ, ਉਹਦੀ ਮਾਂ ਨੇ ਮਨਾ ਕਰ ਦਿੱਤਾ ਤੇ ਆਪਣੀ ਜਾਤੀ 'ਚ ਵਿਆਹ ਕਰਨ ਦੀ ਗੱਲ ਆਖੀ। ਸੰਜੇ ਨੇ ਉਹਨੂੰ ਧਮਕੀ ਦਿੱਤੀ ਤੇ ਇਸ ਮਾਮਲੇ ਨੂੰ ਜਾਤੀ ਦੇ ਨਜ਼ਰੀਏ ਤੋਂ ਵੀ ਦੇਖਿਆ ਜਾ ਰਿਹਾ ਹੈ। ਮਹਾਦਲਿਤ ਅਤੇ ਦੋਸ਼ੀਆਂ ਜਿਹੜੇ ਜਾਤੀ ਨੂੰ ਉਹ ਜੋੜਿਆ ਜਾ ਰਿਹਾ ਹੈ। ਇਸ ਪਿੰਡ ਵਿੱਚ ਪੱਚੀ ਘਰ ਮਹਾਦਲਿਤ ਭਾਈਚਾਰੇ ਦੇ ਨੇ ਤੇ ਪੱਚੀ ਘਰ ਯਾਦਵ ਜਾਤੀ ਦੇ ਸਮੂਹ ਦੇ ਨੇ, ਜਦੋਂ ਕਿ ਮੁਲਜ਼ਮਾਂ ਦਾ ਪਿੰਡ ਯਾਦਵ ਜਾਤੀ ਦੀ ਬਹੁਲਤਾ ਵਾਲਾ ਪਿੰਡ ਹੈ। ਇਸ ਘਟਨਾ ਤੋਂ ਬਾਅਦ ਇਸ ਛੋਟੇ ਜਿਹੇ ਪਿੰਡ ਦੀਆਂ ਔਰਤਾਂ, ਖਾਸ ਕਰਕੇ ਲੜਕੀਆਂ 'ਚ ਦਹਿਸ਼ਤ ਦਾ ਮਾਹੌਲ ਹੈ। ਕਈ ਲੜਕੀਆਂ ਨੂੰ ਸਕੂਲ ਜਾਣ ਲਈ ਵੀ ਇੱਕ ਘੰਟੇ ਤੋਂ ਵੱਧ ਸਮਾਂ ਲੱਗਦਾ ਹੈ ਤੇ ਮਹਾਦਲਿਤ ਭਾਈਚਾਰੇ ਦੇ ਜ਼ਿਆਦਾਤਰ ਘਰਾਂ ਦੇ ਵਿੱਚ ਪਖਾਨੇ ਨਹੀਂ, ਔਰਤਾਂ ਨੂੰ ਪਖਾਨੇ ਦੇ ਲਈ ਬਾਹਰ ਜਾਣਾ ਪੈਂਦਾ। ਇਸ ਘਟਨਾ ਤੋਂ ਬਾਅਦ ਮਰਦ ਵੀ ਬਾਹਰ ਪਖਾਨੇ ਜਾਣ ਤੋਂ ਡਰ ਰਹੇ ਨੇ ਤੇ ਪਿੰਡ ਦੀਆਂ ਕੁੜੀਆਂ ਵੀ ਕਾਫੀ ਡਰੀਆਂ ਹੋਈਆਂ ਨੇ। ਕਈਆਂ ਨੇ ਸਕੂਲ ਜਾਣਾ ਵੀ ਬੰਦ ਕਰ ਦਿੱਤਾ ਹੈ। ਇਸ ਮਾਮਲੇ ਦੇ ਵਿੱਚ ਸਿਆਸੀ ਪਾਰਟੀਆਂ ਵੀ ਜਿਹੜੀਆਂ ਹੁਣ ਆਪਣੇ ਆਪਣੇ ਸਮੇਂ ਦੇ ਉੱਤੇ ਸਿਆਸਤ ਵਿੱਚ ਉਤਰੀਆਂ ਨੇ। ਇਸ ਮਾਮਲੇ ਉੱਤੇ ਸਿਆਸਤ ਤੇਜ਼ ਹੋਈ ਹੈ ਤੇ ਬਹੁਜਨ ਸਮਾਜ ਪਾਰਟੀ ਦੀ ਸੁਪਰੀਮੋ ਮਾਇਆਵਤੀ ਨੇ ਐਕਸ ਦੇ ਉੱਤੇ ਪੋਸਟ ਕਰਕੇ ਬਿਹਾਰ ਦੀ ਇਸ ਦਲਿਤ ਲੜਕੀ ਲਈ ਇਨਸਾਫ ਦੀ ਮੰਗ ਕੀਤੀ ਹੈ। ਵਿਰੋਧੀ ਧਿਰ ਦੇ ਨੇਤਾ ਤੇਜਸਵੀ ਯਾਦਵ ਨੇ ਵੀ ਆਪਣੀ ਇੱਕ ਪੋਸਟ 'ਚ ਇਸ ਘਟਨਾ ਦਾ ਜ਼ਿਕਰ ਕੀਤਾ ਤੇ ਲਿਖਿਆ ਕਿ ਨਿਤਿਸ਼ ਕੁਮਾਰ ਦੀ ਸਰਪ੍ਰਸਤੀ 'ਚ ਸੱਤਾ ਤੋਂ ਸੁਰੱਖਿਅਤ ਅਪਰਾਧੀਆਂ ਅਤੇ ਬਲਾਤਕਾਰੀਆਂ ਦਾ ਮਨੋਬਲ ਵਧਿਆ ਹੈ। ਜੇਡੀਯੂ ਦੇ ਬੁਲਾਰੇ ਅੰਜੁਮ ਆਰਾ ਦਾ ਕਹਿਣਾ ਹੈ ਕਿ ਦੋਸ਼ੀ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਅਖਿਲ ਭਾਰਤੀ ਪ੍ਰਗਤੀਸ਼ੀਲ ਮਹਿਲਾ ਸੰਘ ਦੀ ਜਨਰਲ ਸਕੱਤਰ ਮੀਨਾ ਤਵਾੜੀ, ਉਹਦਾ ਕਹਿਣਾ ਹੈ ਕਿ ਇਸ ਮਾਮਲੇ 'ਚ ਪ੍ਰਸ਼ਾਸਨ ਦੀ ਭੂਮਿਕਾ ਸ਼ੱਕੀ ਹੈ। ਮੀਨਾ ਮੁਤਾਬਕ ਪਿਛਲੇ ਪੰਜ ਛੇ ਦਿਨਾਂ 'ਚ ਕਲਕੱਤਾ ਤੋਂ ਲੈ ਕੇ ਉੱਤਰਾਖੰਡ ਅਤੇ ਬਿਹਾਰ ਦੇ ਵਿੱਚ ਬਲਾਤਕਾਰ ਅਤੇ ਕਤਲ ਦੀਆਂ ਜੋ ਅਣਮਨੁੱਖੀ ਘਟਨਾਵਾਂ ਸਾਹਮਣੇ ਆਈਆਂ ਨੇ, ਉਹ ਚਿੰਤਾ ਦਾ ਵਿਸ਼ਾ ਨੇ। ਇਹ ਤਿੰਨੋਂ ਘਟਨਾਵਾਂ ਲਗਭਗ ਇੱਕੋ ਸਮੇਂ ਦੇ ਵਿੱਚ ਵਾਪਰੀਆਂ ਨੇ, ਜੋ ਕਿ ਇੱਕ ਵਾਰ ਫਿਰ ਸਵਾਲ ਖੜ੍ਹੇ ਕਰਦੀਆਂ ਨੇ। ਔਰਤਾਂ ਦੀ ਸੁਰੱਖਿਆ ਤੇ ਆਜ਼ਾਦੀ। ਉਹਨਾਂ ਆਖਿਆ ਕਿ ਪ੍ਰਸ਼ਾਸਨ ਪੂਰੇ ਮਾਮਲੇ ਨੂੰ ਚਿੱਟਾ ਕਰ ਰਿਹਾ ਹੈ ਤੇ ਮੁੱਖ ਮੁਲਜ਼ਮ ਦੀ ਗ੍ਰਿਫਤਾਰੀ ਨਹੀਂ ਹੋਈ ਹੈ। ਅਜਿਹੇ ਦੇ ਵਿੱਚ ਪ੍ਰਸ਼ਾਸਨ ਦੀ ਭੂਮਿਕਾ ਸ਼ੱਕੀ ਜਾਪਦੀ ਹੈ। ਪਰ ਜੋ ਵੀ ਹੋਵੇ, ਇਸ ਵੇਲੇ ਦੁਬਾਰਾ ਫਿਰ ਕਲਕੱਤੇ ਦੇ ਵਿੱਚ ਜਦੋਂ ਇੱਕ ਨਰਸ ਮਹਿਲਾ ਦੇ ਨਾਲ ਜਿਹੜਾ ਗੈਂਗ ਰੇ/ਪ ਕੀਤਾ ਗਿਆ, ਤਾਂ ਉਸ ਤੋਂ ਬਾਅਦ ਹੁਣ ਬਿਹਾਰ ਦਾ ਜਿਹੜਾ ਮੁਜ਼ੱਫਰਪੁਰ ਹੈ ਸੁਰਖੀਆਂ ਦੇ ਵਿੱਚ ਆ ਗਿਆ ਤੇ ਜਿੱਥੇ ਇੱਕ ਨਾਬਾਲਗ ਲੜਕੀ ਨਾਲ ਰੇ/ਪ ਕਰਕੇ ਉਸ ਨੂੰ ਮਾਰ ਕੇ ਸੁੱਟ ਦਿੱਤਾ ਗਿਆ।